ਐਤਕੀ ਜਿਹੜਾ ਕਲਾਈਮੇਟ ਕੰਡੀਸ਼ਨ ਜਿਹੜੀ ਆ ਕਾਫੀ ਪਿਛਲੇ ਸਾਲ ਨਾਲੋਂ ਖਰਾ ਖਰਾਬ ਕਹਿ ਸਕਦੇ ਹਾਂ ਆਪਾਂ, ਕਿਉਂਕਿ ਐਤਕੀ ਬਾਰਿਸ਼ਾਂ ਵੀ ਘੱਟ ਹੋਈਆਂ ਅਤੇ ਥੋੜ੍ਹੀ ਜਿਹੀ ਗਰਮੀ ਵੀ ਜ਼ਿਆਦਾ ਰਹੀ ਆ। ਲੇਕਿਨ ਹੁਣ ਜਦੋਂ ਠੰਡ ਸ਼ੁਰੂ ਹੋਈ ਆ, ਪ੍ਰਵਾਸੀ ਪੰਛੀ ਜਿਹੜੇ ਆ ਆਉਣੇ ਲੱਗ ਆਉਣ ਲੱਗ ਪਏ ਆ ਅਤੇ ਇਹ ਜਿਉਂ-ਜਿਉਂ ਠੰਡ ਜਿਹੜੀ ਵਧੀ ਜਾਣੀ ਹੈ, ਇਸ ਤਰ੍ਹਾਂ ਇਹਨਾਂ ਦੀਆਂ ਸਪੀਸੀਜ਼ ਔਰ ਨੰਬਰਿੰਗ ਵੀ ਵਧੀ ਜਾਣੀ ਹੈ। ਇਸ ਵੇਲੇ ਜਿਹੜੀ ਸਾਡੀ ਓਰਲ ਕੈਲਕੂਲੇਸ਼ਨ ਹੈਗੀ ਹੈ, ਉਹ ਲਗਭਗ ਸਾਢੇ ਸੱਤ ਤੋਂ ਅੱਠ ਹਜ਼ਾਰ ਦੇ ਲਾਗੇ ਛਾਗੇ ਜਿਹੜੀ ਸਪੀ ਪੰਛੀ ਆ ਚੁੱਕੇ ਆ ਇਹ ਕੇਸ਼ੋਪੁਰ ਛੰਭ ਦੇ ਵਿੱਚ, ਔਰ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਸਾਢੇ ਤਿੰਨ ਸੌ ਚਾਰ ਸੌ ਦੇ ਲਾਗੇ ਛਾਗੇ ਪੰਛੀ ਜਿਹੜੇ ਆ ਦੋ ਤਿੰਨ ਦਿਨ ਪਹਿਲਾਂ ਅਸੀਂ ਵੇਖੇ ਆ। ਜੇ ਉਹ ਕਿਉਂਕਿ ਠੰਡ ਜਿਉਂ-ਜਿਉਂ ਠੰਡ ਵਧਣੀ, ਤਿਉਂ ਤਿਉਂ ਇਹਨਾਂ ਦੇ ਨੰਬਰਿੰਗ ਵੱਧ ਜਾਣੀ। ਪਿਛਲੀ ਵਾਰ ਜਿਹੜੇ ਆ ਲਗਭਗ ਪੈਂਤੀ ਸੌ ਤੋਂ ਚਾਰ ਹਜ਼ਾਰ ਤੱਕ ਅਸੀਂ ਜਿਹੜੇ ਰਣਜੀਤ ਸਾਗਰ ਡੈਮ ਦੇ ਵਿੱਚ ਜਿਹੜੇ ਵੇਖੇ ਸੀਗੇ, ਔਰ ਐਤਕੀ ਜਿਹੜਾ ਵਾ ਉਹ ਡੈਮ ਡੈਮ ਦਾ ਪਾਣੀ ਘੱਟ ਆ, ਤਾਂ ਸਾਨੂੰ ਆਸ ਆ ਕਿ ਡੈਮ ਦਾ ਪਾਣੀ ਘੱਟ ਹੋਣ ਕਰਕੇ ਸਾਡੇ ਜਿਹੜੇ ਪੰਛੀ ਅੱਗੇ ਨਾਲੋਂ ਵਧਣਗੇ। ਸਾਡੇ ਕੋਲ ਚਾਰ ਚਾਰ ਪੰਜ ਸਪੀਸੀ ਆ ਜਿਹੜੀਆਂ ਆ ਚੁੱਕੀਆਂ ਵਾ, ਜਿਹੜੀਆਂ ਵੀ ਥੋੜ੍ਹੇ ਜਿਹੇ ਗਰਮ ਮੌਸਮ ਦੇ ਵਿੱਚ, ਗਰਮ ਔਰ ਸਰਦ ਦੇ ਵਿੱਚ ਆਉਂਦੀਆਂ ਵਾ, ਅਤੇ ਇਹ ਘੱਟੋ ਘੱਟ ਪੰਤਾਲੀ ਛਿਆਲੀ ਸਪੀਸੀ ਜਿਹੜੀਆਂ ਇੱਥੇ ਸਾਡੇ ਕੋਲ ਜਿਹੜੀਆਂ ਡਿਟੈਕਟ ਅਸੀਂ ਜਿਹੜੀ ਆ ਕਾਊਂਟਿੰਗ ਕਰਦੇ ਹਾਂ ਇਹਨਾਂ ਦੀ, ਹਰ ਸਾਲ ਹੀ ਕਰਦੇ ਹਾਂ। ਅਤੇ ਦੋ ਸਪੀਸੀ ਜਿਹੜੀਆਂ ਵਾ ਗੋਡਵੀਲ ਔਰ ਇੱਕ ਹੋਰ ਆ, ਉਹ ਜਿਹੜੀਆਂ ਸਾਡੀਆਂ ਹੈਗੀਆਂ ਰਣਜੀਤ ਸਾਗਰ ਡੈਮ ਦੇ ਵਿੱਚ ਦੋ ਸਪੀਸੀ ਆਉਂਦੀਆਂ, ਕਿਉਂਕਿ ਇੱਥੇ ਪਾਣੀ ਡੂੰਘਾ ਹੋਣ ਕਰਕੇ ਇੱਥੇ ਜਿਹੜੀ ਉਹਨਾਂ ਦੀ ਜਿਹੜੀ ਤਾਦਾਦ ਆ, ਨੰਬਰਿੰਗ ਜਿਹੜੀ ਉਹ ਘੱਟ ਹੁੰਦੀ ਆ। ਬਾਕੀ ਜਿਹੜੇ ਸਾਡੇ ਜਨਰਲ ਪੰਛੀ ਹੈਗੇ, ਉਹ ਤਾਂ ਸਾਡੇ ਕੋਲ ਜਿਹੜੇ ਹੈਗੇ ਉਹ ਉਹ ਤਾਂ ਹੈ ਰਹਿੰਦੇ ਹੀ ਆ ਉੱਥੇ। ਬਾਕੀ ਸਾਡੇ ਵੱਲੋਂ ਜਿਹੜੇ ਇਹਦੇ ਇਹਦੇ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਵੀ ਜਿਹੜਾ ਰਾਤ ਦੀਆਂ ਸਾਡੀਆਂ ਟੀਮਾਂ ਉੱਥੇ ਰਹਿੰਦੀਆਂ ਵਾ, ਫਿਰ ਗਸ਼ਤ ਕਰਦੀਆਂ ਵਾ, ਔਰ ਉਹਨਾਂ ਦਾ ਹੈਬੀਟੇਟ ਵਾਸਤੇ ਵੀ ਕੋਈ ਇਹਨਾਂ ਨੂੰ ਡਿਸਟਰਬ ਨਾ ਕਰੇ ਜਾਂ ਕੁਛ ਨਾ ਕਰੇ, ਦਿਨ ਰਾਤ ਸਾਡੇ ਜਿਹੜੇ ਕੰਮ ਜਿਹੜੇ ਮੁਲਾਜ਼ਮ ਆ ਉਹ ਉੱਥੇ ਕੰਮ ਕਰ ਰਹੇ।
ਤੇ ਇਸ ਵਾਰ ਜਿਹੜੇ ਪਿਛਲੀ ਵਾਰੀ ਨਾਲੋਂ ਅੱਜ ਦੇ ਦਿਨ ਜੇ ਗੱਲ ਕਰੀਏ, ਵੱਧ ਨਾ ਜਾਂ ਘੱਟ?
ਦੇਖੋ, ਲਗਭਗ ਬਰਾਬਰ ਜੇ ਹੁਣ ਆਪਾਂ ਕਹਿ ਸਕਦੇ ਕਿ ਹੁਣ ਇੱਕਦਮ ਉੱਪਰ ਪਹਾੜ 'ਚ ਸਨੋਫਾਲ ਹੋਣ ਕਰਕੇ ਨਾ ਇੱਕਦਮ ਠੰਡ ਹੋ ਗਈ ਹੈ, ਅਤੇ ਪਿਛਲੇ ਸਾਲ ਵੀ ਸੱਤ ਸਾਢੇ ਸੱਤ ਅੱਠ ਹਜ਼ਾਰ ਦੇ ਲਾਗੇ ਛਾਗੇ, ਨੌ ਹਜ਼ਾਰ ਦੇ ਲਾਗੇ ਛਾਗੇ ਸੀਗੇ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਲੇਕਿਨ ਸਾਨੂੰ ਆਸ ਆ ਵੀ ਐਤਕੀ ਪਿਛਲੇ ਸਾਲ ਨਾਲੋਂ ਵਧਣਗੇ।